ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਨੇ ਬਾਲ ਅਵਸਥਾ ਅੰਦਰ ਹੀ ਭਾਈ ਮਰਦਾਨੇ ਦੀ ਮਾਤਾ ਤੋਂ ਭਾਈ ਮਰਦਾਨੇ ਨੂੰ ਆਪਣੇ ਲਈ ਮੰਗ ਕੇ ਸਿੱਖ ਮੁਸਲਮ ਸਾਂਝ ਦੀ ਨੀਂਹ ਰੱਖ ਦਿੱਤੀ ਸੀ। ਇਹ ਗੁਰੂ ਨਾਨਕ ਸਾਹਿਬ ਦੀ ਰੱਖੀ ਹੋਈ ਨੀਂਹ ਹੈ, ਕਿਸੇ ਐਰੇ ਗੈਰੇ ਦੀ ਨਹੀਂ ਰੱਖੀ ਹੋਈ। ਅਸੀਂ ਕਿਸੇ ਪਾਸੇ ਨੂੰ ਦਬਾ ਸਕਦੇ ਹਾਂ ਪਰ ਤੋੜ ਨਹੀਂ ਸਕਦੇ।
ਇੱਕ ਪਾਸੇ ਤਾਂ ਪਾਠ ਹੋ ਰਿਹਾ ਇੱਥੇ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਪਾਵਨ ਪਵਿੱਤਰ ਸ਼ਹੀਦਾਂ ਦੀ ਧਰਤੀ ਤੇ ਅਸੀਂ ਇੱਧਰ ਪਾਠ ਹੋ ਰਿਹਾ ਹੈ, ਮੁਸਲਿਮ ਭਾਈਚਾਰੇ ਵੱਲੋਂ ਤੁਹਾਡੇ ਵੱਲੋਂ ਲੰਗਰ ਲਾਇਆ ਹੋਇਆ, ਤੁਸੀਂ ਇੱਥੇ ਨਮਾਜ਼ ਅਦਾ ਕਰ ਰਹੇ ਸੀ, ਨਮਾਜ਼ ਪੜ੍ਹ ਰਹੇ ਸੀ।
ਦੋਵੇਂ ਧਰਮਾਂ ਦੀ ਜਿਹੜੀ ਬੁਨਿਆਦ ਇੱਕ ਹੈ, ਅਕਾਲ ਪੁਰਖ ਦੀ ਏਕਤਾ। ਗੁਰੂ ਸਾਹਿਬ ਨੇ, ਧੰਨ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਨੇ ਸਿੱਖੀ ਦੀ ਸਥਾਪਨਾ ਕੀਤੀ ਸੀ, ਅਕਾਲ ਪੁਰਖ ਦੀ ਏਕਤਾ ਤੇ ਕੀਤੀ ਸੀ। ਇੱਕ ਓੰਕਾਰ, ਸਾਹਿਬ ਮੇਰਾ ਏਕੋ ਹੈ, ਏਕੋ ਹੈ ਭਾਈ ਏਕੋ ਹੈ, ਸਾਹਿਬ ਮੇਰਾ ਏਕੋ ਹੈ ਅਵਰ ਨਹੀਂ ਭਾਈ, ਅੱਲਾ ਪਾਕ ਪਾਕ ਸ਼ੱਕ ਕਰੂੰ ਜੇ ਦੂਸਰ ਹੋਏ। ਤੇ ਇਸਲਾਮ ਦੀ ਨੀਂਹ ਵੀ ਅਕਾਲ ਪੁਰਖ ਦੀ ਏਕਤਾ ਹੈ। ਗੁਰੂ ਗੋਬਿੰਦ ਸਿੰਘ ਦੀ ਲੜਾਈ ਹੁੰਦੀ ਹੈ ਭੰਗਾਣੀ ਦੇ ਯੁੱਧ 'ਚ, ਤਾਂ ਪੀਰ ਬੁੱਧੂ ਸ਼ਾਹ ਆਪਣੇ ਦੋ ਪੁੱਤਰ ਕੁਰਬਾਨ ਕਰਦਾ ਗੁਰੂ ਸਾਹਿਬ ਲਈ। ਦੋ ਪੁੱਤਰ ਹੀ ਨਹੀਂ, ਆਪਣੇ ਘਰ ਦੇ 8 ਜੀ ਕੁਰਬਾਨ ਕਰਦਾ, ਜਿਹਦੇ ਵਿੱਚ ਉਹਦੇ ਪੁੱਤਰ ਭਰਾ ਭਤੀਜੇ ਸਨ ਤੇ 700 ਮੁਸਲਮਾਨ ਮਰੀਜ਼। ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਜ਼ੁਲਮ ਹੋਇਆ, ਪਾਪੀ ਜਿਹੜਾ ਪਾਪੀ ਹੈ, ਕਿਉਂਕਿ ਜਿਹੜਾ ਹਾਕਮ ਹੁੰਦਾ ਉਹਦਾ ਕੋਈ ਧਰਮ ਨਹੀਂ ਹੁੰਦਾ, ਉਹਦੀ ਹਕੂਮਤ ਹੀ ਉਹਦਾ ਧਰਮ ਹੁੰਦਾ। ਗੁਰੂ ਗੋਬਿੰਦ ਸਿੰਘ ਜੀ ਹਮੇਸ਼ਾ ਆਪਣੇ ਕੋਲ ਇੱਕ ਬਾਜ਼ ਰੱਖਿਆ ਕਰਦੇ ਸੀ, ਜਿਸ ਕਰਕੇ ਆਪ ਨੂੰ ਬਾਜਾਂ ਵਾਲਾ ਗੁਰੂ ਕਹਿੰਦੇ ਸੀ। ਇਹ ਬਾਜ਼ ਵੀ ਗੁਰੂ ਸਾਹਿਬ ਨੂੰ ਪਟਨੇ ਦੇ ਨਵਾਬ ਰਹੀਮ ਬਖਸ਼ ਤੇ ਕਰੀਮ ਬਖਸ਼ ਨੇ ਭੇਟ ਕੀਤਾ ਸੀ, ਗੁਰਧਾਮ ਸੰਗ੍ਰਹਿ ਪੰਨਾ ਨੰਬਰ 207। ਤੇ ਹੁਣ ਦੱਸੋ ਸਾਡੀ ਸਾਂਝਾਂ, ਇਹ ਸਾਂਝਾਂ ਨੂੰ ਇਤਿਹਾਸ ਨਾਲ ਵਿਗਾੜਨ ਦੀ ਕੋਸ਼ਿਸ਼ ਕੀਤੀ ਗਈ ਹੈ। ਤੇ ਕੂੜ ਨਖੱਟੇ ਨਾਨਕਾ ਓੜਕ ਸੱਚ ਰਹੀ, ਆਸਾ ਰਾਮਕਲੀ ਸ਼ਲੋਕ ਮਹੱਲਾ ਪਹਿਲਾ ਅੰਗ 953 ਤੇ। ਜਿਹੜੀ ਤੁਸੀਂ ਝੂਠ ਨਾਲ ਸੱਚ ਨੂੰ ਕੁਝ ਦੇਰ ਬਾਅਦ ਦਬਾ ਤਾਂ ਸਕਦੇ ਹੋ, ਪਰ ਮਿਟਾ ਨਹੀਂ ਸਕਦੇ। ਭਾਈ ਮਰਦਾਨਾ ਧਰਤੀ ਤੇ ਲੇਟਿਆ ਹੋਇਆ ਤੇ ਗੁਰੂ ਸਾਹਿਬ ਕੋਲੇ ਬੈਠੇ ਨੇ, ਤੇ ਗੁਰੂ ਸਾਹਿਬ ਕੀ ਦੇਖਦੇ ਨੇ ਕਿ ਭਾਈ ਮਰਦਾਨਾ ਬੇਹੋਸ਼ ਹੋ ਜਾਂਦਾ, ਤਾਂ ਗੁਰੂ ਸਾਹਿਬ ਪਿਆਰ ਨਾਲ ਚੁੱਕ ਕੇ ਉਹਦਾ ਸਿਰ ਆਪਣੀ ਗੋਦ 'ਚ ਰੱਖ ਲੈਂਦੇ ਨੇ। ਤੇ ਥੋੜ੍ਹੀ ਦੇਰ ਬਾਅਦ ਭਾਈ ਮਰਦਾਨਾ ਅੱਖਾਂ ਖੋਲ੍ਹਦਾ ਤਾਂ ਕੀ ਦੇਖਦਾ ਕਿ ਅੱਜ ਜ਼ਿੰਦਗੀ 'ਚ ਪਹਿਲੀ ਵਾਰ, ਜੀਵਨ 'ਚ ਪਹਿਲੀ ਵਾਰ ਧੰਨ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਦੇ ਅੱਖਾਂ 'ਚ ਹੰਝੂ ਨੇ, ਤੇ ਉਹਨਾਂ ਵਿੱਚੋਂ ਇੱਕ ਹੰਝੂ ਨਿਕਲ ਕੇ ਭਾਈ ਮਰਦਾਨੇ ਦੇ ਮੱਥੇ ਤੇ ਆ ਡਿੱਗਦਾ। ਜਿਵੇਂ ਉਹ ਹੰਝੂ ਡਿੱਗਦਾ ਤਾਂ ਥੋੜ੍ਹੀ ਦੇਰ ਬਾਅਦ ਭਾਈ ਮਰਦਾਨੇ ਦਾ ਅਕਾਲ ਚਲਾਣਾ ਹੋ ਜਾਂਦਾ। ਇਹ ਉਹ ਮਾਨ ਪ੍ਰਾਪਤ ਸੀ ਇੱਕ ਮੁਸਲਮਾਨ ਭਾਈ ਮਰਦਾਨੇ ਨੂੰ, ਜਿਹੜਾ ਮਗਰੋਂ ਜਾ ਕੇ ਕਿਸੇ ਸਿੱਖ ਨੂੰ ਵੀ ਪ੍ਰਾਪਤ ਨਹੀਂ ਹੋ ਸਕਿਆ। ਸੱਤ ਮੁਸਲਮਾਨਾਂ ਦੀ ਬਾਣੀ ਦਰਜ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ 'ਚ ਰਹਿੰਦੀ ਦੁਨੀਆ ਤੱਕ ਇਸ ਨੂੰ ਲਾਗੂ ਕਰਤਾ। ਨਾ ਉਹ ਬਾਣੀ ਕੱਢ ਸਕਦਾ ਕੋਈ, ਨਾ ਸਾਂਝ ਨੂੰ ਤੋੜ ਸਕਦਾ। ਹਾਂ, ਅਸੀਂ ਕੁਝ ਦੇਰ ਲਈ ਸਾਂਝ ਨੂੰ ਦਬਾ ਤਾਂ ਸਕਦੇ ਹਾਂ ਇਤਿਹਾਸ ਨਾਲ, ਇਤਿਹਾਸ ਨਾਲ ਨਹੀਂ ਮਿਥਿਹਾਸ ਨਾਲ, ਪਰ ਇਹ ਸਾਂਝ ਨੂੰ ਖਤਮ ਨਹੀਂ ਕੀਤਾ ਜਾ ਸਕਦਾ। ਧਰਮ ਜੋੜਦਾ ਹੁੰਦਾ, ਤੋੜਦਾ ਨਹੀਂ ਹੈ। ਧਰਮ ਪਿਆਰ ਸਿਖਾਉਂਦਾ, ਨਫ਼ਰਤ ਨਹੀਂ ਸਿਖਾਉਂਦਾ। ਉਹਨਾਂ ਦੀ ਜਿਹੜਾ ਹੈ ਬੁਨਿਆਦ ਦੇ ਉੱਪਰ ਖੜੀ ਹੈ, ਤੋੜ ਤੇ ਨਫ਼ਰਤ ਤੇ। ਫਿਰ ਜਦ ਧਾਰਮਿਕ ਲੋਕ ਸਹੀ ਧਰਮ ਨੂੰ ਸਮਝਣ ਲੱਗ ਜਾਣਗੇ ਤਾਂ ਚੀਜ਼ਾਂ ਖਤਮ ਹੋ ਜਾਣਗੀਆਂ।
ਜਦੋਂ ਸਿੱਖ ਭਾਈਚਾਰੇ ਦੇ ਲੋਕ ਆਉਂਦੇ ਆ, ਕੇ ਘੁੱਟ ਕੇ ਜੱਫੀ ਪਾ ਕੇ ਮਿਲਦੇ ਆ, ਕਿਉਂਕਿ ਉਹ ਅਹਿਸਾਨ ਕਹਿ ਲਓ ਜਾਂ ਉਹ ਪੁਰਾਣੀ ਇਤਿਹਾਸ ਨੂੰ ਯਾਦ ਕਰਦੇ ਆ ਕਿ ਜਦੋਂ ਹਾਅ ਦਾ ਨਾਅਰਾ ਮਾਰਿਆ ਗਿਆ ਸੀ, ਔਰ ਉਦੋਂ ਕੀ ਮਹਿਸੂਸ ਤੁਹਾਡਾ ਉਹ ਫੀਲ ਕਿਹੋ ਜਿਹਾ ਜਦੋਂ ਆ ਕੇ ਗਲ ਵੱਕੜੀਆਂ ਪਾ ਕੇ ਮਿਲਦੇ ਆ ਔਰ ਛੱਡਦੇ ਨਹੀਂ?
ਇਹ ਮਹਿਸੂਸ ਹੁੰਦਾ ਵੀ ਭਾਈ ਧੰਨ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਆਪਦੇ ਵਾਰਿਸ ਤੇ ਭਾਈ ਮਰਦਾਨੇ ਦੇ ਵਾਰਿਸ ਮਿਲਦੇ ਨੇ, ਉਸੇ ਪਿਆਰ ਨੂੰ ਜਿੰਦਾ ਕਰ ਰਹੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। SriFatehgarhSahib ਦੀ ਧਰਤੀ ਤੇ ਮੌਜੂਦ ਹਾਂ, ਜਿੱਥੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਦੀ ਸ਼ਹਾਦਤ ਨੂੰ ਯਾਦ ਕੀਤਾ ਜਾ ਰਿਹਾ ਹੈ, ਔਰ ਸਾਡੇ ਨਾਲ ਉਹ ਸ਼ਖਸੀਅਤ ਮੌਜੂਦ ਨੇ ਜਿਨ੍ਹਾਂ ਦੇ ਪੂਰਵਜ ਜਨਾਬ ਮਲੇਰਕੋਟਲਾ ਦੇ ਨਵਾਬ ਸੀ ਔਰ ਉਹਨਾਂ ਨੇ ਹਾਅ ਦਾ ਨਾਅਰਾ ਮਾਰਿਆ ਸੀਗਾ, ਔਰ ਡਾਕਟਰ ਨਸੀਰ ਅਖ਼ਤਰ ਜੀ ਸਾਡੇ ਨਾਲ ਨੇ, ਔਰ ਬਕਾਇਦਾ ਤੌਰ ਤੇ ਮੁਸਲਿਮ ਤੇ ਸਿੱਖ ਭਾਈਚਾਰੇ ਦੀ ਸਾਂਝ ਦੀ ਪ੍ਰਤੀਕ ਵੀ ਇਹ ਤਸਵੀਰ ਜਿਹੜੀ ਹੈ ਤੁਹਾਨੂੰ ਦੇਖਣ ਨੂੰ ਮਿਲੂਗੀ, ਕਿਉਂਕਿ ਇੱਥੇ ਲੰਗਰ ਲਾਇਆ ਹੋਇਆ ਉਹ ਮੁਸਲਿਮ ਭਾਈਚਾਰੇ ਦੇ ਵੱਲੋਂ ਹਰ ਸਾਲ ਵੈਸੇ ਤਾਂ ਲੰਗਰ ਦਾ ਇੰਤਜ਼ਾਮ ਕੀਤਾ ਜਾਂਦਾ ਜਦੋਂ SriFatehgarhSahib ਦੀ ਧਰਤੀ ਹੋਵੇ ਜਾਂ ਵੱਖ-ਵੱਖ ਥਾਵਾਂ ਤੇ। ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ੁਕਰੀਆ, ਤੁਸੀਂ ਆਪਣੇ ਚੈਨਲ ਦੇ ਰਾਹੀਂ ਮੈਨੂੰ ਸੰਗਤਾਂ ਦੇ ਸਰੋਤਿਆਂ ਦੇ ਰੂਬਰੂ ਹੋਣ ਦਾ ਮੌਕਾ ਦਿੱਤਾ, ਬਹੁਤ ਬਹੁਤ ਸ਼ੁਕਰੀਆ।
ਸਭ ਤੋਂ ਪਹਿਲਾਂ ਤਾਂ ਇਹੋ ਹੀ ਗੱਲ ਮੈਂ ਤੁਹਾਡੇ ਤੋਂ ਜਾਣਨੀ ਚਾਹੁੰਦਾ ਕਿ ਇੱਕ ਬਹੁਤ ਸ਼ਾਨਦਾਰ ਸੁਨੇਹਾ ਵੀ ਹੈ, ਸੁਨੇਹੇ ਦੇ ਤੌਰ ਤੇ ਲੋਕ ਤੁਹਾਨੂੰ ਦੇਖਦੇ ਆ, ਕਿਉਂਕਿ ਸਿੱਖ ਮੁਸਲਿਮ ਸਾਂਝ ਦੇ ਪ੍ਰਤੀਕ ਵੀ ਤੁਸੀਂ ਮੰਨੇ ਜਾਂਦੇ ਹੋ, ਹਰ ਸਾਲ ਇੱਥੇ ਇਸੇ ਤਰੀਕੇ ਦੇ ਨਾਲ ਲੰਗਰ ਲਾਉਂਦੇ ਹੋ। ਮੈਂ ਸਭ ਤੋਂ ਪਹਿਲਾਂ ਤਾਂ ਸੁਨੇਹਾ ਚਾਹੁੰਦਾ ਕਿ ਕੀ ਸੁਨੇਹਾ ਕੀ ਦੇਣਾ ਚਾਹੁੰਦੇ ਹੋ ਸੰਗਤ ਨੂੰ?
ਅਸੀਂ ਸੁਨੇਹਾ ਉਹੀ ਦੇਣਾ ਚਾਹੁੰਦੇ ਹਾਂ, ਅਸੀਂ ਉਹਨਾਂ ਸਾਂਝਾਂ ਨੂੰ ਉਜਾਗਰ ਕਰਨਾ ਚਾਹੁੰਦੇ ਹਾਂ, ਕੋਈ ਨਵੀਂ ਸਾਂਝ ਨਹੀਂ ਕਾਇਮ ਕਰਨੀ ਚਾਹੁੰਦੇ। ਜਿਹੜੀ ਸਿੱਖੀ ਦੇ ਬਾਨੀ, ਸਿੱਖੀ ਦੇ ਮੋਢੀ ਪਹਿਲ ਪਾਤਸ਼ਾਹੀ ਧੰਨ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਨੇ ਭਾਈ ਮਰਦਾਨੇ ਨੂੰ ਆਪਣੇ ਨਾਲ ਰੱਖ ਦਿੱਤਾ ਸੀ, ਜਿਸ ਦੀ ਗਵਾਹੀ ਵਾਰਾਂ ਭਾਈ ਗੁਰਦਾਸ ਵਾਰ ਪਹਿਲੀ ਪੌੜੀ 35 'ਤੇ ਭਾਈ ਗੁਰਦਾਸ ਜੀ ਇਹ ਕਹਿੰਦੇ ਹੋ ਦਿੰਦੇ ਨੇ, ਬਾਬਾ ਗਿਆ ਬਗਦਾਦ ਨੂੰ ਬਾਹਰ ਜਾਏ ਕੀ ਆਸਤਾਨਾ, ਇੱਕ ਬਾਬਾ ਆਕਾਰ ਰੂਪ ਦੂਜਾ ਰਬਾਬੀ ਮਰਦਾਨਾ। ਇਹ ਉਹੀ ਸੁਨੇਹਾ ਹੈ ਜਿਸ ਦਾ ਸੁਨੇਹਾ ਚੌਥੀ ਉਦਾਸੀ 'ਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਦੇ ਨਾਲ ਜਦੋਂ ਭਾਈ ਮਰਦਾਨਾ ਚੱਲ ਰਹੇ ਸੀਗੇ, ਅਫਗਾਨਿਸਤਾਨ 'ਚ ਇੱਕ ਦਰਿਆ ਪੈਂਦਾ ਖੁਰਮ, ਦਰਿਆ ਖੁਰਮ ਦੇ ਕੰਢੇ ਜਦੋਂ ਭਾਈ ਮਰਦਾਨੇ ਦਾ ਆਖਰੀ ਸਮਾਂ ਆਉਂਦਾ ਤਾਂ ਉਹ ਧਰਤੀ 'ਤੇ ਲੇਟੇ ਹੋਏ ਹੈ। ਬੋਲ ਮਰਦਾਨਿਆਂ ਦੇ ਪੰਨਾ ਨੰਬਰ 299 300 'ਤੇ ਦਾ ਵਾਕਿਆ ਲਿਖਿਆ ਅਤੇ ਗੁਰੂ ਸਾਹਿਬ ਦੇ ਸਾਹਿਬਾਨ ਦੇ ਮੁਸਲਮਾਨ ਮੁਰੀਦ ਉਹਦੇ 165 ਨੰਬਰ 'ਤੇ ਵਾਕਿਆ ਲਿਖਿਆ ਗੱਜਣ ਵਾਲਾ ਸੁਖਵਿੰਦਰ ਸਿੰਘ ਜੀ ਨੇ। ਅਤੇ ਗੁਰੂ ਸਾਹਿਬ ਔਰ ਭਾਈ ਮਰਦਾਨਾ ਧਰਤੀ 'ਤੇ ਲੇਟਿਆ ਹੋਇਆ ਅਤੇ ਗੁਰੂ ਸਾਹਿਬ ਕੋਲੇ ਬੈਠੇ ਨੇ, ਤਾਂ ਗੁਰੂ ਸਾਹਿਬ ਕੀ ਦੇਖਦੇ ਨੇ ਕਿ ਭਾਈ ਮਰਦਾਨਾ ਬੇਹੋਸ਼ ਹੋ ਜਾਂਦਾ, ਤਾਂ ਗੁਰੂ ਸਾਹਿਬ ਪਿਆਰ ਨਾਲ ਚੁੱਕ ਕੇ ਉਹਦਾ ਸਿਰ ਆਪਣੀ ਗੋਦ 'ਚ ਰੱਖ ਲੈਂਦੇ ਨੇ।
ਤੇ ਥੋੜ੍ਹੀ ਦੇਰ ਬਾਅਦ ਭਾਈ ਮਰਦਾਨਾ ਅੱਖਾਂ ਖੋਲ੍ਹਦਾ ਤਾਂ ਕੀ ਦੇਖਦਾ ਕਿ ਅੱਜ ਜ਼ਿੰਦਗੀ 'ਚ ਪਹਿਲੀ ਵਾਰ, ਜੀਵਨ 'ਚ ਪਹਿਲੀ ਵਾਰ ਧੰਨ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਦੇ ਅੱਖਾਂ 'ਚ ਹੰਝੂ ਨੇ ਤੇ ਉਹਨਾਂ ਵਿੱਚੋਂ ਇੱਕ ਹੰਝੂ ਨਿਕਲ ਕੇ ਭਾਈ ਮਰਦਾਨੇ ਦੇ ਮੱਥੇ ਤੇ ਆ ਡਿੱਗਦਾ। ਜਿਵੇਂ ਉਹ ਹੰਝੂ ਡਿੱਗਦਾ ਤਾਂ ਥੋੜ੍ਹੀ ਦੇਰ ਬਾਅਦ ਭਾਈ ਮਰਦਾਨੇ ਦਾ ਅਕਾਲ ਚਲਾਣਾ ਹੋ ਜਾਂਦਾ, ਰੂਹ ਪਰਵਾਜ਼ ਕਰ ਜਾਂਦੀ ਹੈ। ਇਉਂ ਜਾਪਦਾ ਸੀ ਜੈਸੇ ਭਾਈ ਮਰਦਾਨਾ ਦੀ ਆਤਮਾ ਸ਼੍ਰੀ ਗੁਰੂ ਨਾਨਕ ਸਾਹਿਬ ਦੇ ਰੂਹਾਨੀ ਪਿਆਰ ਨੂੰ ਇਸ ਆਖਰੀ ਵਿਛੋੜੇ ਦੇ ਸਮੇਂ ਤੇ ਆਪਣੇ ਅੰਦਰ ਐਬਜ਼ੌਰਬ ਕਰਨ ਲਈ, ਆਪਣੇ ਅੰਦਰ ਜਜ਼ਬ ਕਰਨ ਲਈ ਰੁਕੀ ਹੋਈ ਸੀ। ਜਿਵੇਂ ਹੀ ਧੰਨ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਦਾ ਰੂਹਾਨੀ ਪਿਆਰ, ਆਤਮਿਕ ਪਿਆਰ ਅੱਖਾਂ ਰਾਹੀਂ ਹੋ ਕੇ ਹੰਝੂਆਂ ਦੀ ਸ਼ਕਲ 'ਚ ਭਾਈ ਮਰਦਾਨੇ ਦੇ ਮੱਥੇ ਤੇ ਆ ਡਿੱਗਦਾ ਤਾਂ ਗੁਰੂ ਭਾਈ ਮਰਦਾਨੇ ਦੀ ਆਤਮਾ ਪ੍ਰਵਾਜ਼ ਕਰ ਜਾਂਦੀ ਹੈ। ਇਹ ਉਹ ਮਾਣ ਪ੍ਰਾਪਤ ਸੀ ਇੱਕ ਮੁਸਲਮਾਨ ਭਾਈ ਮਰਦਾਨੇ ਨੂੰ ਜਿਹੜਾ ਮਗਰੋਂ ਜਾ ਕੇ ਕਿਸੇ ਸਿੱਖ ਨੂੰ ਵੀ ਪ੍ਰਾਪਤ ਨਹੀਂ ਹੋ ਸਕਿਆ। ਯਾਨੀ ਕਿ ਤੁਸੀਂ ਕਲਪਨਾ ਕਰੋ ਪਿਆਰ ਦੀ ਇਸ ਲਾਸਾਨੀ ਮਿਸਾਲ ਦੀ ਕਿ ਜਿਸ ਭਾਈ ਮਰਦਾਨੇ ਦੀ ਗੋਦ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਬਚਪਨ ਵਿੱਚ ਖੇਡਦੇ ਰਹੇ, ਅੱਜ ਉਹੀ ਭਾਈ ਮਰਦਾਨਾ ਦਾ ਵੀ ਸਿਰ ਗੁਰੂ ਨਾਨਕ ਸਾਹਿਬ ਦੀ ਗੋਦ 'ਚ ਹੈ ਔਰ ਗੁਰੂ ਨਾਨਕ ਸਾਹਿਬ ਦੀ ਗੋਦ 'ਚ ਉਹਨਾਂ ਦਾ ਅਕਾਲ ਚਲਾਣਾ ਹੁੰਦਾ। ਯਾਨੀ ਕਿ ਇਹ ਉਹ ਮਾਣ ਹੈ ਜਿਹੜਾ ਮਗਰੋਂ ਜਾ ਕੇ ਸਿੱਖ ਨੂੰ ਪ੍ਰਾਪਤ ਨਹੀਂ ਹੋਇਆ। ਤੇ ਉਸ ਤੋਂ ਬਾਅਦ ਧੰਨ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਉੱਪਰਲੀ ਚੱਦਰ ਉਤਾਰਦੇ ਨੇ ਤੇ ਭਾਈ ਮਰਦਾਨੇ ਦੇ ਮ੍ਰਿਤਕ ਸਰੀਰ ਤੇ ਪਾਉਂਦੇ ਨੇ ਤੇ ਆਪਣੇ ਹੱਥੀਂ ਭਾਈ ਮਰਦਾਨੇ ਦਾ ਕਫਨ ਦਫਨ ਅੰਤਮ ਸੰਸਕਾਰ ਕਰਦੇ ਨੇ। ਤੇ ਉਸ ਤੋਂ ਬਾਅਦ ਗੁਰੂ ਸਾਹਿਬ ਨੇ ਉਹ ਚੌਥੀ ਉਦਾਸੀ ਵਿੱਚ ਹੀ ਛੱਡਤੀ, ਵਾਪਸ ਰਾਏਪੁਰ ਦੀ ਤਲਵੰਡੀ ਆ ਗਏ। ਸਾਰੀ ਜ਼ਿੰਦਗੀ ਉਸ ਤੋਂ ਬਾਅਦ ਕੋਈ ਉਦਾਸੀ ਨਹੀਂ ਕੀਤੀ। ਇਹ ਸੀ ਸਾਡੀ ਸਾਂਝ। ਤੇ ਇਸੇ ਸਾਂਝ ਦੀ ਅੱਗੇ ਚੱਲਦੇ ਹੋਏ ਪੰਜਵੇਂ ਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ, ਜਿਹੜੇ ਪੰਜਵੇਂ ਗੁਰੂ ਨਾਨਕ ਹੀ ਸੀ, ਉਹਨਾਂ ਨੇ ਸ੍ਰੀ ਹਰਿਮੰਦਰ ਸਾਹਿਬ ਦਾ ਨੀਂਹ ਪੱਥਰ ਇੱਕ ਮੁਸਲਮਾਨ ਸੂਫੀ ਮੀਆਂ ਮੀਰ ਤੋਂ ਰਖਾ ਕੇ ਵਧਾਇਆ ਅੱਗੇ। ਫਿਰ ਇਹੋ ਨਹੀਂ, ਸੱਤ ਮੁਸਲਮਾਨਾਂ ਦੀ ਬਾਣੀ ਦਰਜ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ 'ਚ ਰਹਿੰਦੀ ਦੁਨੀਆ ਤੱਕ ਇਸ ਨੂੰ ਲਾਗੂ ਕਰਤਾ। ਨਾ ਉਹ ਬਾਣੀ ਕੱਢ ਸਕਦਾ ਕੋਈ, ਨਾ ਸਾਂਝ ਨੂੰ ਤੋੜ ਸਕਦਾ। ਹਾਂ, ਅਸੀਂ ਕੁਝ ਦੇਰ ਲਈ ਸਾਂਝ ਨੂੰ ਦਬਾ ਤਾਂ ਸਕਦੇ ਹਾਂ ਮਿਥਿਹਾਸ ਨਾਲ, ਇਤਿਹਾਸ ਨਾਲ ਨਹੀਂ, ਮਿਥਿਹਾਸ ਨਾਲ, ਪਰ ਇਸ ਸਾਂਝ ਨੂੰ ਖਤਮ ਨਹੀਂ ਕੀਤਾ ਜਾ ਸਕਦਾ। ਫਿਰ ਉਸੇ ਸਾਂਝ ਨੂੰ ਅੱਗੇ ਵਧਾਉਂਦੇ ਹੋਏ ਜਦੋਂ 1688 'ਚ ਗੁਰੂ ਗੋਬਿੰਦ ਸਿੰਘ ਜੀ ਲੜਾਈ ਹੁੰਦੀ ਹੈ ਭੰਗਾਣੀ ਦੇ ਯੁੱਧ 'ਚ, ਤਾਂ ਪੀਰ ਬੁੱਧੂ ਸ਼ਾਹ ਆਪਣੇ ਦੋ ਪੁੱਤਰ ਕੁਰਬਾਨ ਕਰਦਾ ਗੁਰੂ ਸਾਹਿਬ ਲਈ। ਦੋ ਪੁੱਤਰ ਹੀ ਨਹੀਂ, ਆਪਣੇ ਘਰ ਦੇ ਅੱਠ ਜੀ ਕੁਰਬਾਨ ਕਰਦਾ, ਜਿਹਦੇ ਵਿੱਚ ਉਹਦੇ ਪੁੱਤਰ, ਭਰਾ, ਭਤੀਜੇ ਸਨ ਤੇ 700 ਮੁਸਲਮਾਨ ਮੁਰੀਦ। ਤੇ ਉਸ ਤੋਂ ਬਾਅਦ ਜਦੋਂ ਗੁਰੂ ਸਾਹਿਬ ਮਾਛੀਵਾੜਾ ਜੰਗਲ ਨਿਕਲਦੇ ਨੇ ਤਾਂ ਨਬੀ ਖਾਂ, ਗਨੀ ਖਾਂ ਦੋ ਮੁਸਲਮਾਨਾਂ ਨੂੰ ਆਪਣੇ ਪੁੱਤਰ ਕਹਿ ਕੇ ਸੰਬੋਧਨ ਕਰਦੇ ਨੇ, ਹੁਕਮਨਾਮਾ ਬਖਸ਼ਦੇ ਨੇ ਕਿ ਨਬੀ ਖਾਂ ਤੇ ਗਨੀ ਖਾਂ ਮੈਨੂੰ ਪੁੱਤਰਾਂ ਨਾਲੋਂ ਵੱਧ ਕੇ ਪਿਆਰੇ ਨੇ, ਸਾਡਾ ਸਿੱਖ ਖਾਲੀ ਹੱਥ ਦਰਸ਼ਨ ਨਾ ਦੇਵੇ। ਸਿੱਖ ਇਤਿਹਾਸ ਪੰਨਾ ਨੰਬਰ 426, ਮਾਲਵਾ ਇਤਿਹਾਸ ਭਾਗ ਪਹਿਲਾ ਪੰਨਾ ਨੰਬਰ 110। ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਜ਼ੁਲਮ ਹੋਇਆ, ਪਾਪੀ ਜਿਹੜਾ ਪਾਪੀ ਹੈ, ਕਿਉਂਕਿ ਜਿਹੜਾ ਹਾਕਮ ਹੁੰਦਾ ਉਹਦਾ ਕੋਈ ਧਰਮ ਨਹੀਂ ਹੁੰਦਾ, ਉਹਦੀ ਹਕੂਮਤ ਹੀ ਉਹਦਾ ਧਰਮ ਹੁੰਦਾ, ਬਲਕਿ ਉਹ ਤਾਂ ਧਰਮ ਨੂੰ ਆਪਣੀ ਸਵਾਦ ਲਈ, ਆਪਣੀ ਹਕੂਮਤ ਲਈ ਵਰਤਦਾ, ਆੜ ਲੈਂਦਾ। ਅੱਜ ਵੀ ਲਿੱਤੀ ਜਾ ਰਹੀ ਹੈ। ਅੱਜ ਤਾਂ ਧਰਮ ਦੇ ਹੁੱਕੇ ਲਾ ਲਾ ਕੇ ਹਕੂਮਤਾਂ ਪ੍ਰਾਪਤ ਕੀਤੀਆਂ ਚਲਾਈਆਂ ਜਾ ਰਹੀਆਂ ਨੇ। ਇਸ ਲਈ ਮੈਂ ਅਕਸਰ ਕਹਿਣਾ ਹੁੰਦਾ, ਇੱਕ ਹਾਕਮ ਦੀ ਹਕੂਮਤ ਨੂੰ ਕਦੇ ਵੀ ਉਸਦੇ ਧਰਮ ਜਾਂ ਉਸਦੀ ਕੌਮ ਨਾਲ ਜੋੜ ਕੇ ਨਹੀਂ ਵੇਖਣਾ ਚਾਹੀਦਾ। ਇਹ ਸਾਡੀਆਂ ਸਾਂਝਾਂ ਨੇ ਜਿਹੜੀਆਂ, ਜੇ ਮੈਂ ਗੱਲ ਕਰਾਂ, ਗੁਰੂ ਗੋਬਿੰਦ ਸਿੰਘ ਜੀ ਹਮੇਸ਼ਾ ਆਪਣੇ ਕੋਲ ਇੱਕ ਬਾਜ਼ ਰੱਖਿਆ ਕਰਦੇ ਸੀ, ਜਿਸ ਕਰਕੇ ਆਪ ਨੂੰ ਬਾਜਾਂ ਵਾਲਾ ਗੁਰੂ ਕਹਿੰਦੇ ਸੀ। ਇਹ ਬਾਜ਼ ਵੀ ਗੁਰੂ ਸਾਹਿਬ ਨੂੰ ਪਟਨੇ ਦੇ ਨਵਾਬ ਰਹੀਮ ਬਖਸ਼ ਤੇ ਕਰੀਮ ਬਖਸ਼ ਨੇ ਭੇਟ ਕੀਤਾ ਸੀ, ਗੁਰਧਾਮ ਸੰਗ੍ਰਹਿ ਪੰਨਾ ਨੰਬਰ 207। ਤੇ ਹੁਣ ਦੱਸੋ, ਸਾਡੀ ਸਾਂਝਾਂ ਇਹ ਸਾਂਝਾਂ ਨੂੰ ਇਤਿਹਾਸ ਨਾਲ ਵਿਗਾੜਨ ਦੀ ਕੋਸ਼ਿਸ਼ ਕੀਤੀ ਗਈ ਹੈ। ਤੇ ਕੂੜ ਨਿਖੱਟੇ ਨਾਨਕਾ ਓੜਕ ਸੱਚ ਰਹੀ, ਆਸਾ ਰਾਮਕਲੀ ਸ਼ਲੋਕ ਮਹੱਲਾ ਪਹਿਲਾ ਅੰਗ 953 ਤੇ। ਜਿਹੜੀ ਤੁਸੀਂ ਝੂਠ ਨਾਲ ਸੱਚ ਨੂੰ ਕੁਝ ਦੇਰ ਬਾਅਦ ਦਬਾ ਤਾਂ ਸਕਦੇ ਹੋ, ਪਰ ਮਿਟਾ ਨਹੀਂ ਸਕਦੇ, ਕਿਉਂਕਿ ਅਖੀਰ ਨੂੰ ਜਿੱਤ ਸੱਚ ਦੀ ਹੁੰਦੀ ਹੈ। ਇਹ ਸਾਡੀ ਜਿਹੜੀ ਸਾਂਝ ਹੈ, ਇਹ ਧੰਨ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਨੇ, ਮੈਂ ਤੁਹਾਨੂੰ ਦੱਸ ਦੇਵਾਂ, ਗੁਰੂ ਸਾਹਿਬਾਨ ਦੇ ਮੁਸਲਮਾਨ ਮੁਰੀਦ ਇੱਕ ਕਿਤਾਬ ਹੈ, ਉਹਦੇ ਪੰਨਾ ਨੰਬਰ 38 ਤੇ ਗੱਜਣਵਾਲਾ ਸੁਖਵਿੰਦਰ ਸਿੰਘ ਜੀ ਲਿਖਦੇ ਨੇ ਕਿ ਇੱਕ ਵਾਰ ਭਾਈ ਮਰਦਾਨੇ ਦੀ ਮਾਤਾ ਲੱਖੋ ਬੀਬੀ ਪੈਸੇ ਕੰਨੀ ਬਹੁਤ ਤੰਗ ਸੀ, ਕਿਉਂਕਿ ਮੀਰ ਸਾਹਿਬ ਦੇ ਇਹ ਗੱਲ ਵੀ ਗਾ ਕੇ ਕਰਦੇ ਨੇ। ਉਹ ਆਪਣੇ ਭਾਈ ਮਰਦਾਨੇ ਨੂੰ ਕਹਿ ਰਹੀ ਸੀ, ਕਿਸੇ ਕੋਠਾ ਕਿਸੇ ਪੱਲਾ ਮੈਨੂੰ ਆਸ ਤੇਰੀ ਅੱਲਾ, ਕਿਸੇ ਕੋਠਾ ਕਿਸੇ ਪੱਲਾ ਮੈਨੂੰ ਆਸ ਤੇਰੀ ਅੱਲਾ। ਕੋਲੇ ਹੀ ਧੰਨ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਬਾਲ ਅਵਸਥਾ ਅੰਦਰ ਆਪਣੇ ਸੰਗੀ ਜਵਾਕਾਂ ਨਾਲ ਖੇਡ ਰਹੇ ਸੀ। ਜਦੋਂ ਗੁਰੂ ਸਾਹਿਬ ਨੇ ਭਾਈ ਮਰਦਾਨੇ ਦੀ ਮਾਤਾ ਦੇ ਮੁਖ ਤੋਂ ਇਹ ਬੋਲ ਸੁਣੇ ਤਾਂ ਉਸ ਨੂੰ ਆਖਿਆ, ਵਾਹ, ਅਸੀਂ ਵੀ ਅੱਲਾ ਦਾ ਆਸਰਾ ਹੀ ਤੱਕਦੇ ਹਾਂ ਤੇ ਤੁਹਾਡਾ ਆਸਰਾ ਵੀ ਤਾਂ ਅੱਲਾ ਹੀ ਹੈ, ਸਾਨੂੰ ਤਾਂ ਅੱਲਾ ਵਾਲਿਆਂ ਦੀ ਬਹੁਤ ਲੋੜ ਹੈ। ਬੀਬੀ ਤੂੰ ਐਂ ਕਰ, ਮੈਨੂੰ ਆਪਣਾ ਪੁੱਤਰ ਦੇ ਦੇ। ਬੀਬੀ ਤੂੰ ਐਂ ਕਰ, ਮੈਨੂੰ ਆਪਣਾ ਪੁੱਤਰ ਦੇ ਦੇ। ਇਸ ਪ੍ਰਕਾਰ ਧੰਨ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਨੇ ਬਾਲ ਅਵਸਥਾ ਅੰਦਰ ਹੀ ਭਾਈ ਮਰਦਾਨੇ ਦੀ ਮਾਤਾ ਤੋਂ ਭਾਈ ਮਰਦਾਨੇ ਨੂੰ ਆਪਣੇ ਮੰਗ ਕੇ ਸਿੱਖ ਮੁਸਲਮ ਸਾਂਝ ਦੀ ਨੀਂਹ ਰੱਖ ਦਿੱਤੀ ਸੀ। ਤੇ ਇਸ ਕਰਕੇ ਇਹ ਗੁਰੂ ਨਾਨਕ ਸਾਹਿਬ ਦੀ ਰੱਖੀ ਹੋਈ ਨੀਂਹ ਹੈ, ਕਿਸੇ ਐਰੇ ਗੈਰੇ ਦੀ ਨਹੀਂ ਰੱਖੀ ਹੋਈ। ਅਸੀਂ ਕਿਸੇ ਪਾਸੇ ਨੂੰ ਦਬਾ ਸਕਦੇ ਹਾਂ ਪਰ ਤੋੜ ਨਹੀਂ ਸਕਦੇ।
ਮੈਂ ਦੇਖ ਰਿਹਾ ਸੀਗਾ ਕਿ ਇੱਕ ਪਾਸੇ ਤਾਂ ਪਾਠ ਹੋ ਰਿਹਾ ਇੱਥੇ SriFatehgarhSahib ਦੀ ਪਾਵਨ ਪਵਿੱਤਰ ਸ਼ਹੀਦਾਂ ਦੀ ਧਰਤੀ ਤੇ ਅਸੀਂ, ਇਧਰ ਪਾਠ ਹੋ ਰਿਹਾ ਹੈ, ਮੁਸਲਿਮ ਭਾਈਚਾਰੇ ਵੱਲੋਂ ਤੁਹਾਡੇ ਵੱਲੋਂ ਲੰਗਰ ਲਾਇਆ ਹੋਇਆ, ਤੁਸੀਂ ਇੱਥੇ ਨਮਾਜ਼ ਅਦਾ ਕਰ ਰਹੇ ਸੀ, ਨਮਾਜ਼ ਪੜ੍ਹ ਰਹੇ ਸੀ।
ਦੇਖੋ, ਇਹ ਕੋਈ ਨਵੀਂ ਗੱਲ ਨਹੀਂ ਹੈ, ਅਸਲ ਪ੍ਰਚਾਰਿਆ ਨਹੀਂ ਗਿਆ। ਇਤਿਹਾਸ ਦੱਸਦਾ ਜਦੋਂ ਧੰਨ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਨੇ ਕਰਤਾਰਪੁਰ ਨਾਮ ਦਾ ਕਸਬਾ ਆਬਾਦ ਕੀਤਾ ਸੀ, ਜਿਹੜਾ ਖੋਲ੍ਹਿਆ ਗਿਆ ਕੋਰੀਡੋਰ, ਤਾਂ ਗੁਰੂ ਸਾਹਿਬ ਨੇ ਜਦੋਂ ਆਪਣੇ ਉਸ ਕਸਬੇ 'ਚ ਰਹਿਣ ਲਈ ਘਰ ਬਣਾਇਆ ਤਾਂ ਉਹਦੇ ਨਾਲ ਲੱਗਦੀ ਮਸਜਿਦ ਵੀ ਬਣਵਾਈ। ਤੇ ਉਹ ਇੱਕ ਪਾਸੇ ਕੀਰਤਨ ਕਰਦੇ ਹੋਣਗੇ, ਦੂਜੇ ਪਾਸੇ ਨਮਾਜ਼ ਹੁੰਦੀ ਹੋਊ ਨਾ। ਔਰ ਉਹ ਇਮਾਮ ਜਿਹੜਾ ਨਮਾਜ਼ ਪੜ੍ਹਾਉਂਦੀ, ਉਹਦੇ ਲਈ ਰੋਟੀ ਵੀ ਗੁਰੂ ਸਾਹਿਬ ਦੇ ਘਰੋਂ ਜਾਂਦੀ ਸੀ, ਗੁਰੂ ਨਾਨਕ ਸਾਹਿਬ ਦੇ ਘਰੋਂ। ਔਰ ਇਹਦੀ ਉਦਾਹਰਨ ਅੱਜ ਵੀ ਮੌਜੂਦ ਹੈ, ਹਰਗੋਬਿੰਦਪੁਰ ਗੁਰੂ ਕੀ ਮਸਜਿਦ ਹੈ ਇੱਕ, ਜਿਹੜੀ ਛੇਵੇਂ ਪਾਤਸ਼ਾਹ ਸ਼੍ਰੀ ਗੁਰੂ ਹਰਗੋਬਿੰਦ ਜੀ ਨੇ ਬਣਾਈ ਸੀ, ਛੇਵੇਂ ਗੁਰੂ ਨਾਨਕ ਨੇ। ਯਾਨੀ ਕਿ ਇਹ ਕੋਈ ਨਵੀਂ ਗੱਲ ਨਹੀਂ ਹੈ, ਪਰ ਸਾਡੇ ਇਤਿਹਾਸ ਨੂੰ ਪ੍ਰਚਾਰਿਆ ਹੀ ਇੰਨਾ ਗਿਆ। ਜੇ ਕੋਈ ਗੱਲ ਹੁੰਦੀ ਤਾਂ ਗੁਰੂ ਸਾਹਿਬ ਹਰਗੋਬਿੰਦ ਜੀ ਮੁਸਲਮਾਨਾਂ ਲਈ ਮਸਜਿਦ ਕਿਉਂ ਬਣਾਉਂਦੇ, ਹੈ ਨਾ? ਪਹਿਲਾਂ ਗੁਰੂ ਨਾਨਕ ਨੇ ਬਣਾਈ, ਫਿਰ ਗੁਰੂ ਰਾਮਦਾਸ ਜੀ ਨੇ ਬਣਾਈ ਗੁਰੂ ਕੇ ਚੱਕ 'ਚ, ਫਿਰ ਗੁਰੂ ਅਰਜਨ ਦੇਵ ਜੀ ਨੇ ਬਣਾਈ ਮਸੀਤਾਂ ਕਈ ਥਾਈਂ, ਫਿਰ ਗੁਰੂ ਹਰਗੋਬਿੰਦ ਜੀ ਨੇ ਤਾਂ ਅੰਮ੍ਰਿਤਸਰ, ਕਰਤਾਰਪੁਰ ਤੇ ਹਰਗੋਬਿੰਦਪੁਰ ਮਸੀਤਾਂ ਬਣਾਈਆਂ, ਜਿਨ੍ਹਾਂ ਚੋਂ ਇੱਕ ਮਸੀਤ ਅੱਜ ਵੀ ਜਿਹਨੂੰ ਗੁਰੂ ਕੀ ਮਸੀਤ ਕਹੀ ਜਾਂਦੇ, ਉਹ ਖੜ੍ਹੀ ਹੈ।
ਇੰਨੀਆਂ ਪ੍ਰਚਾਰੀਆਂ ਕਿਉਂ ਨਹੀਂ ਗਈਆਂ ਇਹ ਚੀਜ਼ਾਂ? ਜਾਂ ਫਿਰ ਕੁਛ ਇੱਕ ਲੋਕ ਪੁਰਾਣੀਆਂ ਭਾਵੇਂ ਸਰਕਾਰਾਂ ਕਹਿ ਲਓ ਜਾਂ ਜਿਹੜੇ ਸ਼ਾਸਕ ਰਹੇ ਆ, ਉਹਨਾਂ ਨੇ ਇਹਨਾਂ ਚੀਜ਼ਾਂ ਨੂੰ ਆਪਸੀ ਸਾਂਝਾਂ ਨੂੰ ਮਜ਼ਬੂਤ ਨਹੀਂ ਹੋਣ ਦਿੱਤਾ।
ਹਾਂ, ਅਸਲ 'ਚ ਕੀ ਹੈ, ਅਸਲ ਕੀ ਗੱਲ ਹੈ, ਕਿਉਂਕਿ ਦੋਵੇਂ ਧਰਮਾਂ ਦੀ ਜਿਹੜੀ ਬੁਨਿਆਦ ਇੱਕ ਹੈ, ਅਕਾਲ ਪੁਰਖ ਦੀ ਏਕਤਾ। ਗੁਰੂ ਸਾਹਿਬ ਨੇ, ਧੰਨ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਨੇ ਸਿੱਖੀ ਦੀ ਸਥਾਪਨਾ ਕੀਤੀ ਸੀ, ਅਕਾਲ ਪੁਰਖ ਦੀ ਏਕਤਾ ਤੇ ਕੀਤੀ ਸੀ। ਇੱਕ ਓੰਕਾਰ ਸਾਹਿਬ ਮੇਰਾ ਏਕੋ ਹੈ, ਏਕੋ ਹੈ ਭਾਈ ਏਕੋ ਹੈ, ਸਾਹਿਬ ਮੇਰਾ ਏਕੋ ਹੈ ਅਵਰ ਨਹੀਂ ਭਾਈ, ਅੱਲਾ ਪਾਕਮ ਪਾਕ ਸ਼ੱਕ ਕਰੂੰ ਜੇ ਦੂਸਰ ਹੋਏ। ਤੇ ਇਸਲਾਮ ਦੀ ਨੀਂਹ ਵੀ ਅਕਾਲ ਪੁਰਖ ਦੀ ਏਕਤਾ ਹੈ। ਤੇ ਦੋਵੇਂ ਧਰਮ ਊਚ ਨੀਚ ਨੂੰ, ਜਾਤ ਪਾਤ ਨੂੰ ਖੰਡਨ ਕਰਦੇ ਨੇ ਤੇ ਦੋਵੇਂ ਹੀ ਮਾਨਵਤਾ ਦੀ ਗੱਲ ਕਰਦੇ ਨੇ।
ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ, ਦਸਮ ਗ੍ਰੰਥ ਅਕਾਲ ਉਸਤਤ ਅੰਗ 17, ਤੇ ਸ੍ਰੀ ਗੁਰੂ ਗ੍ਰੰਥ ਸਾਹਿਬ 'ਚ ਏਕ ਪਿਤਾ ਏਕਸ ਕੇ ਹਮ ਬਾਰਿਕ, ਅੰਗ 611, ਤੇ ਇਸਲਾਮ 'ਚ ਕਿਹਾ ਗਿਆ ਹੈ, ਸੂਰਤ ਅਲ ਹੁਜਰਾਤ ਆਇਤ ਨੰਬਰ 13 'ਚ ਕਿ ਸਾਰੇ ਇਨਸਾਨ ਜਿਹੜੇ ਇੱਕ ਮਾਂ-ਬਾਪ ਦੀ ਔਲਾਦ ਨੇ, ਇਸ ਲਈ ਆਪਸ ਵਿੱਚ ਸਾਰੇ ਭਰਾ ਭਰਾ ਨੇ। ਤੇ ਪ੍ਰੋਫੈਟ ਮੁਹੰਮਦ ਸਾਹਿਬ ਦਾ ਫਰਮਾਨ ਹੈ ਕਿ ਸਾਰੀ ਸ੍ਰਿਸ਼ਟੀ, ਸਾਰੀ ਇਨਸਾਨੀਅਤ ਰੱਬ ਦਾ ਪਰਿਵਾਰ ਹੈ। ਦੋਵੇਂ ਇੱਕ ਇੱਕ ਚੀਜ਼ ਦੀ ਗੱਲ ਕਰਦੇ ਨੇ। ਤੇ ਉਹ ਭੈੜੇ ਲੋਕ ਜਿਹੜੇ ਸਾਡੇ ਦੋਹਾਂ ਦੇ ਦੁਸ਼ਮਣ ਨੇ, ਉਹਨਾਂ ਨੇ ਸਾਡੇ ਇਤਿਹਾਸ 'ਚ ਕੁਝ ਮਿਥਿਹਾਸ ਘੜ ਕੇ ਮਿਲਾ ਦਿੱਤਾ। ਉਹੀ ਮਿਥਿਹਾਸਿਕ ਇਤਿਹਾਸ ਅੱਜ ਸਾਨੂੰ ਪੜ੍ਹਾਇਆ ਜਾ ਰਿਹਾ ਹੈ, ਦਿਖਾਇਆ ਜਾ ਰਿਹਾ ਹੈ, ਸੁਣਾਇਆ ਜਾ ਰਿਹਾ ਹੈ। ਲੋੜ ਹੈ ਉਹ ਸਹੀ ਇਤਿਹਾਸ ਨੂੰ ਲੋਕਾਂ ਸਾਹਮਣੇ ਪ੍ਰਚਾਰਨ ਦੀ, ਕਿਉਂਕਿ ਉਹ ਇੱਕ ਸਾਜ਼ਿਸ਼ ਦੇ ਤਹਿਤ ਤੀਜੇ ਹੱਥ ਨੇ ਸਾਡੇ ਇਤਿਹਾਸ ਵਿੱਚ ਸ਼ਾਮਲ ਕੀਤਾ ਹੈ।
ਗੁਰਬਾਣੀ ਬਾਰੇ ਵੀ ਚੰਗੀ ਜਾਣਕਾਰੀ ਹੈ ਤੁਹਾਨੂੰ। ਤੁਸੀਂ ਜਦੋਂ ਕੋਈ ਚੀਜ਼ ਕੋਟ ਕਰਦੇ ਹੋ ਤਾਂ ਬਕਾਇਦਾ ਤੌਰ ਤੇ ਸਫੇ ਨੰਬਰ ਦਾ ਜ਼ਿਕਰ ਕਰਦੇ ਹੋ, ਅੰਗ ਦਾ ਜ਼ਿਕਰ ਕਰਦੇ ਹੋ।
ਨਹੀਂ, ਜੇ ਮੈਂ ਕਹਾਂ, ਮੈਂ ਅਕਸਰ ਕਹਿਣਾ ਹੁੰਦਾ, ਸਾਰੇ ਜੱਗ ਦੇ ਧਰਮ ਗ੍ਰੰਥ ਇਕੱਤਰ ਕਰਕੇ ਵੇਖ ਲਓ, ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਦੀ ਬਾਣੀ ਤੇ ਉਹਨਾਂ ਦੇ ਮੁਖਾਰਬਿੰਦ ਚੋਂ ਨਿਕਲੇ ਪਵਿੱਤਰ ਬਚਨ ਕੁਰਾਨ ਸ਼ਰੀਫ ਤੋਂ ਛੁੱਟ ਕਿਸੇ ਹੋਰ ਕਿਤਾਬ ਨਾਲ, ਗ੍ਰੰਥ ਨਾਲ ਮੇਲ ਹੀ ਨਹੀਂ ਖਾਂਦੇ। ਮੈਂ ਤਾਂ ਇਹ ਕਹਿਣਾ ਹੁੰਦਾ, ਕੁਰਾਨ ਸ਼ਰੀਫ ਦੀਆਂ ਆਇਤਾਂ ਜਾਂ ਮੁਹੰਮਦ ਸਾਹਿਬ ਦੀ ਜਿਹੜੀ ਬਾਣੀ ਹੈ, ਉਹਨੂੰ ਗੁਰੂ ਸਾਹਿਬ ਨੇ ਪੰਜਾਬੀ 'ਚ ਵਰਣਨ ਕੀਤਾ ਹੈ। ਤੁਸੀਂ ਪਾਣੀ ਨੂੰ ਜਲ ਕਹਿ ਕੇ ਪੀਂਦੇ ਹੋ, ਮੈਂ ਵਾਟਰ ਕਹਿ ਕੇ ਪੀਂਦੇ ਹਾਂ, ਪੀਂਦੇ ਤਾਂ ਪਾਣੀ ਹੋ ਰਹੇ ਨਾ ਭਾਸ਼ਾ ਤੇ। ਮੈਂ ਜਿਵੇਂ ਪਹਿਲਾਂ ਕਿਹਾ, ਸਾਰੇ ਸੰਸਾਰ ਦਾ ਸਿਰਜਣਹਾਰ, ਸਾਜਣਹਾਰ ਤੇ ਪਾਲਣਹਾਰ ਇੱਕ ਰੱਬ ਹੈ। ਉਸ ਇੱਕ ਰੱਬ ਨੂੰ ਹੀ ਵੱਖ-ਵੱਖ ਭਾਸ਼ਾਵਾਂ ਵਿੱਚ ਅੱਲਾ, ਅਕਾਲ ਪੁਰਖ, ਪ੍ਰਭੂ ਪਰਮਾਤਮਾ, ਲਾਰਡ ਗੋਡ ਆਦਿ ਨਾਮਾਂ ਦੁਆਰਾ ਯਾਦ ਕੀਤਾ ਜਾਂਦਾ ਹੈ। ਇਸ ਲਈ ਸਾਨੂੰ ਲੋੜ ਹੈ ਅੱਜ ਉਹਨਾਂ ਸਿੱਖਿਆਵਾਂ ਨੂੰ ਸਮਝਣ ਦੀ, ਉਹਨਾਂ ਸਿੱਖਿਆਵਾਂ ਨੂੰ ਜਾਣਨ ਦੀ, ਜਿਹੜੀ ਗੁਰੂ ਸਾਹਿਬ ਨੇ ਸਾਨੂੰ ਦਿੱਤੀਆਂ ਨੇ।
ਇਹਨਾਂ ਸਿੱਖਿਆਵਾਂ ਦੇ ਉੱਪਰ ਅਮਲ ਕਿਉਂ ਨਹੀਂ ਕਰ ਪਾਉਂਦੇ ਲੋਕ? ਇਹ ਜ਼ਰੂਰ ਮੈਂ ਚਾਹੁੰਦਾ ਤੁਸੀਂ ਕਨਵੇ ਵੀ
ਕੀ ਹੈ, ਇਹਦੀ ਪ੍ਰੋਬਲਮ ਕਿਤੇ ਦੋ ਚੀਜ਼ਾਂ ਨੇ। ਇੱਕ ਤਾਂ ਉਹ ਲੋਕ ਨਹੀਂ ਚਾਹੁੰਦੇ ਜਿਹੜੇ ਸੋ ਕਾਲਡ ਅਖੌਤੀ ਠੇਕੇਦਾਰ ਨੇ। ਅਗਰ ਧਰਮ ਦੀ ਉਹ ਸਿੱਖਿਆਵਾਂ ਸਹੀ ਸਮਝਣਗੇ, ਫਿਰ ਤਾਂ ਲੜਾਈਆਂ ਖਤਮ ਹੋ ਜਾਣਗੀਆਂ, ਕਿਉਂਕਿ ਧਰਮ ਜੋੜਦਾ ਹੁੰਦਾ, ਤੋੜਦਾ ਨਹੀਂ ਹੈ। ਧਰਮ ਪਿਆਰ ਸਿਖਾਉਂਦਾ, ਨਫ਼ਰਤ ਨਹੀਂ ਸਿਖਾਉਂਦਾ। ਉਹਨਾਂ ਦੀ ਜਿਹੜਾ ਹੈ ਬੁਨਿਆਦ ਦੇ ਉੱਪਰ ਖੜ੍ਹੀ ਹੈ, ਤੋੜ ਤੇ ਨਫ਼ਰਤ ਤੇ। ਫਿਰ ਜਦ ਧਾਰਮਿਕ ਲੋਕ ਸਹੀ ਧਰਮ ਨੂੰ ਸਮਝਣ ਲੱਗ ਜਾਣਗੇ ਤਾਂ ਚੀਜ਼ਾਂ ਖਤਮ ਹੋ ਜਾਣਗੀਆਂ, ਕਿਉਂਕਿ ਸਮਝ ਨਹੀਂ, ਇਸ ਲਈ ਉਹ ਨਹੀਂ ਚਾਹੁੰਦੇ। ਅੱਛਾ, ਦੂਸਰੀ ਗੱਲ ਇਹ ਪ੍ਰੋਬਲਮ ਆਉਂਦੀ ਹੈ, ਇੱਕ ਕਹਾਵਤ ਹੈ, ਨੀਮ ਹਕੀਮ ਖਤਰਾ ਜਾਨ, ਨੀਮ ਹਕੀਮ ਖਤਰਾ ਜਾਨ, ਨੀਮ ਮੁੱਲਾ ਖਤਰਾ ਈਮਾਨ। ਜਿਵੇਂ ਅਧੂਰਾ ਡਾਕਟਰ ਜਾਨ ਲਈ ਖਤਰਾ ਹੈ, ਉਸ ਤਰ੍ਹਾਂ ਹੀ ਅਧੂਰਾ ਗਿਆਨੀ ਈਮਾਨ ਲਈ ਖਤਰਾ ਹੈ। ਅਸਲ ਜਿਹੜੇ ਗਿਆਨੀਵਾਨ ਨੇ ਨਾ ਲੋਕ, ਉਹ ਅਧੂਰੇ ਗਿਆਨੀ ਨੇ, ਬਸ ਉਹ ਸਮਝਦੇ ਤਾਂ ਹੈ ਨਹੀਂ, ਤੇ ਉਹ ਸਮਝ ਲਓ ਜਨਮ ਦੇ ਜਾਂ ਨਾਮ ਦੇ ਜਾਂ ਪਹਿਰਾਵੇ ਦੇ ਧਾਰਮਿਕ ਨੇ। ਜਦ ਕਿ ਧਰਮ ਇਹਨਾਂ ਤਿੰਨਾਂ ਚੀਜ਼ਾਂ ਦਾ ਵਿਸ਼ਾ ਹੈ ਹੀ ਨਹੀਂ, ਕਿਉਂਕਿ ਧਰਮ ਤਨ ਦਾ ਵਿਸ਼ਾ ਨਹੀਂ ਹੈ, ਧਰਮ ਤਾਂ ਮਨ ਦਾ ਵਿਸ਼ਾ ਹੈ। ਤਾਂ ਮਨ ਤੋਂ ਉਹਨਾਂ ਨੇ ਸਮਝਿਆ ਨਹੀਂ, ਨਾ ਗੁਰਬਾਣੀ ਨੂੰ, ਨਾ ਕੁਰਾਨ ਸ਼ਰੀਫ ਨੂੰ, ਤੇ ਇਸ ਲਈ ਉਹ ਧਰਮ ਨੂੰ ਸਮਝਦੇ ਨਹੀਂ ਹੈਗੇ। ਇਸ ਲਈ ਉਹ ਲੋਕਾਂ ਦੀ ਗੱਲਾਂ 'ਚ ਆ ਕੇ ਇੱਕ ਦੂਜੇ ਦੇ ਵਿਰੁੱਧ ਖੜ੍ਹੇ ਹੋ ਜਾਂਦੇ ਨੇ।
ਪਰ ਤੁਹਾਨੂੰ ਤਾਂ ਖੈਰ ਬਹੁਤ ਮਾਣ ਹੁੰਦਾ ਆ, ਕਿਉਂਕਿ ਜਦੋਂ ਸਿੱਖ ਭਾਈਚਾਰੇ ਦੇ ਲੋਕ ਆਉਂਦੇ ਆ, ਆ ਕੇ ਘੁੱਟ ਕੇ ਜੱਫੀ ਪਾ ਕੇ ਮਿਲਦੇ ਆ, ਕਿਉਂਕਿ ਉਹ ਅਹਿਸਾਨ ਕਹਿ ਲਓ ਜਾਂ ਉਹ ਪੁਰਾਣੀ ਇਤਿਹਾਸ ਨੂੰ ਯਾਦ ਕਰਦੇ ਆ ਕਿ ਜਦੋਂ ਹਾਅ ਦਾ ਨਾਅਰਾ ਮਾਰਿਆ ਗਿਆ ਸੀ, ਔਰ ਉਦੋਂ ਕੀ ਮਹਿਸੂਸ ਤੁਹਾਡਾ ਉਹ ਫੀਲ ਕਿਹੋ ਜਿਹਾ ਜਦੋਂ ਆ ਕੇ ਗਲ ਵੱਕੜੀਆਂ ਪਾ ਕੇ ਮਿਲਦੇ ਆ ਔਰ ਛੱਡਦੇ ਨੇ?
ਇਹ ਮਹਿਸੂਸ ਹੁੰਦਾ ਵੀ ਭਾਈ ਧੰਨ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਦੇ ਵਾਰਿਸ ਤੇ ਭਾਈ ਮਰਦਾਨੇ ਦੇ ਵਾਰਿਸ ਸਾਹਿਬ ਮਿਲਦੇ ਨੇ, ਉਸੇ ਪਿਆਰ ਨੂੰ ਜਿੰਦਾ ਕਰ ਰਹੇ ਨੇ, ਤਾਂ ਕੋਈ ਨਵੀਂ ਚੀਜ਼ ਨਹੀਂ ਹੈ, ਸਾਨੂੰ ਸਮਝਣ ਦੀ ਲੋੜ ਹੈ।
ਗੁਰੂ ਸਾਹਿਬ ਦੇ ਵਾਰਸ ਤੇ ਭਾਈ ਮਰਦਾਨੇ ਦੇ ਵਾਰਸ ਗਲਵੱਕੜੀਆਂ ਬੰਨ੍ਹਦੇ ਨੇ। ਉਹਨਾਂ ਦੀਆਂ ਆਤਮਾਵਾਂ ਨੂੰ ਕਿੰਨੀ ਸਕੂਨ ਪਹੁੰਚਦਾ ਹੋਊਗਾ ਜਿਸ ਚੀਜ਼ ਨੂੰ ਛੱਡ ਕੇ ਗਏ ਸੀ, ਵੀ ਉਹਨਾਂ ਨੂੰ ਖੁਸ਼ੀ ਹੁੰਦੀ ਹੋਊ ਵੀ ਅੱਜ ਸਾਡੇ ਵਾਰਸ ਉਹ ਚੀਜ਼ ਨੂੰ ਦੁਬਾਰਾ ਜੋੜ ਰਹੇ ਨੇ, ਖੜ੍ਹਾ ਕਰ ਰਹੇ ਨੇ।
ਲੰਗਰ ਹਰ ਸਾਲ ਦੀ ਤਰ੍ਹਾਂ ਲਾਉਂਦੇ ਹੋ ਤੁਸੀਂ, ਕਿੰਨੇ ਕਿੰਨੇ ਸਾਲ ਹੋ ਗਏ ਤੁਹਾਨੂੰ ਇਸੇ ਤਰੀਕੇ?
ਕਈ ਸਾਲ ਹੋ ਗਏ। ਸਾਨੂੰ ਪੁੱਛਿਆ ਕਿਸੇ ਐਂਕਰ ਨੇ ਵੀ ਤੁਸੀਂ ਮਿੱਠੇ ਚਾਵਲ ਕਿਉਂ ਲਾਉਂਦੇ ਹੋ? ਮੈਂ ਕਿਹਾ ਭਾਈ ਅਸੀਂ ਮਿਠਿਆਸ ਵੰਡਣੀ ਚਾਹੁੰਦੇ ਹਾਂ। ਉਨਕਾ ਜੋ ਕਾਮ ਹੈ ਉਹ ਅਹਿਲੇ ਸਿਆਸਤ ਜਾਣੇ, ਧਰਮ ਦੇ ਨਾਮ ਤੇ, ਭਾਸ਼ਾ ਦੇ ਨਾਮ ਤੇ, ਕੌਮਾਂ ਦੇ ਨਾਮ ਤੇ ਵੰਡੀਆਂ ਪਾਉਣੀਆਂ, ਨਫ਼ਰਤਾਂ ਬਣਾਉਣੀਆਂ। ਹਮਾਰਾ ਪੈਗਾਮ ਮੁਹੱਬਤ ਹੈ ਜਹਾਂ ਤੱਕ ਪਹੁੰਚੇ। ਅਸੀਂ ਤਾਂ ਮੁਹੱਬਤ ਦੀ ਮਿਠਾਸ ਵੰਡਦੇ ਰਹੇ ਹਾਂ, ਵੰਡਦੇ ਆ ਰਹੇ ਹਾਂ, ਵੰਡਦੇ ਰਹਾਂਗੇ।
ਧੰਨਵਾਦ ਡਾਕਟਰ ਸਾਹਿਬ, ਬਹੁਤ ਬਹੁਤ ਮਿਹਰਬਾਨੀ। ਤਾਂ ਡਾਕਟਰ ਨਸੀਰ ਅਖਤਰ ਹੁਣੀ ਸਾਡੇ ਨਾਲ ਸੀਗੇ ਔਰ ਜੋ ਕਿ ਮਲੇਰਕੋਟਲਾ ਦੇ ਨਵਾਬ ਦੇ ਵਾਰਿਸ ਨੇ, ਔਰ ਕਹਿੰਦੇ ਅਸੀਂ ਕੋਈ ਨਵਾਂ ਕੰਮ ਨਹੀਂ, ਉਹੀ ਕੰਮ ਕਰ ਰਹੇ ਹਾਂ ਜਿਹੜਾ ਗੁਰੂ ਨਾਨਕ ਸਾਹਿਬ ਔਰ ਭਾਈ ਮਰਦਾਨਾ ਜੀ ਨੇ ਕੀਤਾ, ਔਰ ਸਾਨੂੰ ਬਹੁਤ ਚੰਗਾ ਲੱਗਦਾ। ਕਹਿੰਦੇ ਉਹਨਾਂ ਨੂੰ ਵੀ ਬਹੁਤ ਚੰਗਾ ਲੱਗਦਾ ਹੋਊਗਾ ਜਦੋਂ ਦੋਹਾਂ ਭਾਈਚਾਰਿਆਂ ਦੇ ਵਿੱਚ ਜੱਫੀਆਂ ਪੈਂਦੀਆਂ। ਤਾਂ ਇਸ ਪਾਸੇ ਦੇਖੋਗੇ ਤੁਸੀਂ ਕਿ ਕਿਸ ਤਰੀਕੇ ਦੇ ਨਾਲ ਵੱਡੇ ਵੱਡੇ ਦੇਗਚੇ ਰੱਖੇ ਹੋਏ ਨੇ ਔਰ ਇਹਨਾਂ ਵੱਡੀਆਂ ਵੱਡੀਆਂ ਦੇਗਾਂ ਦੇ ਵਿੱਚ ਤਿਆਰ ਹੁੰਦਾ ਹੈ ਪ੍ਰਸ਼ਾਦ ਕਹਿ ਲਓ ਜਾਂ ਚਾਵਲ ਤਿਆਰ ਕੀਤੇ ਜਾਂਦੇ ਆ ਇਹਨਾਂ ਦੇ ਵੱਲੋਂ। ਤਾਂ ਇਸ ਪਾਸੇ ਔਰ ਉੱਥੇ ਹੀ ਉਧਰਲੇ ਬੰਨੇ ਦੇਖੋਗੇ ਤਾਂ ਤੁਸੀਂ ਸਿੱਖ ਭਾਈਚਾਰੇ ਦੇ ਨੌਜਵਾਨ ਜਿਹੜੇ ਆ ਉਹ ਸੇਵਾ ਕਰਦੇ ਹੋਏ ਨਜ਼ਰ ਆਉਂਦੇ ਆ। ਇਧਰਲੇ ਬੰਨੇ ਮੁਸਲਿਮ ਭਾਈਚਾਰੇ ਦੇ ਜਿਹੜੇ ਨੌਜਵਾਨ ਨੇ ਉਹ ਚੌਲ ਤਿਆਰ ਕਰ ਰਹੇ ਆ, ਉਧਰ ਸਿੱਖ ਭਾਈਚਾਰੇ ਦੇ ਨੌਜਵਾਨ ਜਿਹੜੇ ਆ ਉਹ ਬਰਤਨਾਂ ਦੀ ਸੇਵਾ ਕਰ ਰਹੇ ਨੇ ਇਸ ਪਾਸੇ। ਔਰ ਇਧਰਲੇ ਬੰਨੇ ਬੜੇ ਅਦਬ ਦੇ ਨਾਲ ਲੰਗਰ ਛਕਦੀ ਹੋਈ ਸੰਗਤ ਨਜ਼ਰ ਆ ਰਹੀ ਹੈ, ਜਿਨ੍ਹਾਂ ਦੇ ਵਿੱਚ ਸਿੱਖ ਵੀ ਨੇ ਵਰਤਾਉਣ ਵਾਲੇ ਔਰ ਜ਼ਿਆਦਾਤਰ ਜਿਹੜੇ ਵਰਤਾਵੇ ਨੇ, ਜਿਹੜੇ ਲੰਗਰ ਵਰਤਾ ਰਹੇ ਨੇ, ਉਹ ਮੁਸਲਿਮ ਭਾਈਚਾਰੇ ਦੇ ਲੋਕ ਨੇ। ਤਾਂ ਇਹ ਸਾਂਝ ਦੇ ਪ੍ਰਤੀਕ ਜਿਹੜੇ ਲੋਕ ਨੇ, ਸਾਡੀ ਕੋਸ਼ਿਸ਼ ਸੀ ਕਿ ਇਹਨਾਂ ਦੇ ਰੂਬਰੂ ਕਰਵਾਇਆ ਜਾਵੇ ਤੁਹਾਨੂੰ, ਕਿਉਂਕਿ ਇਹ ਲੋਕ ਜਿਹੜੇ ਇੱਕ ਪਾਸੇ ਤਾਂ ਨਫ਼ਰਤਾਂ ਵੰਡਣ ਵਾਲੇ ਨੇ ਔਰ ਦੂਸਰੇ ਪਾਸੇ ਇਸ ਤਰੀਕੇ ਦੇ ਨਾਲ ਮੁਹੱਬਤਾਂ ਵੰਡਣ ਵਾਲੇ ਲੋਕ ਵੀ ਦੁਨੀਆ ਤੇ ਨੇ, ਜਿਹੜੇ ਗੁਰੂ ਨਾਨਕ ਸਾਹਿਬ ਦੇ ਫਲਸਫੇ ਦੇ ਉੱਪਰ ਚੱਲ ਕੇ ਹਰ ਪਾਸੇ ਪਿਆਰ ਤੇ ਮੁਹੱਬਤ ਵੰਡਣਾ ਚਾਹੁੰਦੇ ਨੇ। ਕੈਮਰਾ ਪਰਸਨ ਵਿਕਰਮ ਦੇ ਨਾਲ ਵਿਕਰਮ ਸਿੰਘ, pro Punjab TV, SriFatehgarhSahib.